ਵੰਡਦਾ ਹੈ ਵੰਡਦਾ ਹੈ ਵੰਡਦਾ ਹੈ ਕੀ ਅਕਾਲੀ ਦਲ ਅੰਮ੍ਰਿਤਸਰ ਅਮਰੀਕਾ ਦੇ ਵਿੱਚ ਨੌਜਵਾਨਾਂ ਨੂੰ ਪੱਕੇ ਕਰਵਾਨ ਲਈ ਚਿੱਠੀਆਂ ਵੰਡਦਾ ਹੈ ਇਹ ਗੱਲ ਅਸੀਂ ਨਹੀਂ ਕਹਿ ਰਹੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਪੋਸਟ ਕਹਿ ਰਹੀ ਹੈ ਜਿਸ ਤੋਂ ਬਾਅਦ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਦਾ ਬਿਆਨ ਵੀ ਸਾਹਮਣੇ ਆ ਗਿਆ ਹੈ ਕੀ ਇਹ ਸੱਚ ਆਓ ਤੁਹਾਨੂੰ ਸੁਣਾਨੇ ਆ ਕਿ ਕਹਣਾ ਹੈ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਦਾ ਕੀ ਇਹ ਚਿੱਠੀ ਸਹੀ ਹੈ ਜਾਂ ਫਿਰ ਗਲਤ ਬਿਊਰੋ ਰਿਪੋਰਟ ਟਰੈਕ ਮੇਲ ਪੰਜਾਬੀ ਟੀਵੀ ਜਿਸਾ ਜਿਹੜੀ ਵਾਇਰਲ ਹੋ ਰਹੀ ਹੈ ਉਸ ਵਾਇਰਲ ਦੇ ਕੀ ਦੀ ਸਚਾਈ ਕੀ ਹੈ ਜੀ ਦੇਖੋ ਜਿਹੜੀ ਸਟੇਟ ਹੈ ਉਹ ਬੜੇ ਵੱਡੇ ਨੈਰੇਟਿਵ ਸਿਰਜਦੇ ਆ ਹਮੇਸ਼ਾ ਹੀ ਔਰ ਉਹਨਾਂ ਨੇ ਆਪਣੀ ਉਸੇ ਪਾਲਿਸੀ ਤਹਿਤ ਜੋ ਉਹਨਾਂ ਦੀ ਪਾਲਿਸੀ ਹੈ ਉਹਦੇ ਮੁਤਾਬਕ ਉਹਨਾਂ ਨੇ ਜਿਹੜਾ ਇਹ ਪ੍ਰੋਪਗੈਂਡਾ ਕੀਤਾ ਹੈ ਤੁਸੀਂ ਇਸ ਵੇਖੋਗੇ ਕਿ ਜੇ ਮੈਂ ਅੱਜ ਗੁਰੂ ਸਾਹਿਬ ਦੀ ਧਰਤੀ ਤੇ ਖਲੋ ਕੇ ਮੈਂ ਇਹ ਗੱਲ ਕਹਿ ਦਵਾਂ ਕਿ ਭਾਈ ਅਵਤਾਰ ਸਿੰਘ ਖੰਡਾ ਇੰਗਲੈਂਡ ਦੇ ਵਿੱਚ ਇਹਨਾਂ ਨੇ ਗਿਣੀ ਮਿਤੀ ਸਾਸਤਾ ਤੋਂ ਨੂੰ ਸ਼ਹੀਦ ਕੀਤਾ ਹੈ ਇਹ ਗਲਤ ਨਹੀਂ ਹੋ ਸਕਦਾ ਸੋ ਪਾਈ ਹਰਦੀਪ ਸਿੰਘ ਨੇਜਰ ਨੂੰ ਕੈਨੇਡਾ ਦੇ ਵਿੱਚ ਇਹਨਾਂ ਨੇ ਸ਼ਹੀਦ ਕੀਤਾ ਹੈ ਮਲਕ ਜੀ ਨੂੰ ਕੀਤਾ ਸੁਖਦੂਲ ਜੀ ਨੂੰ ਕੀਤਾ ਪੰਜਵੜ ਸਾਬ ਨੂੰ ਕੀਤਾ ਸੋ ਇੱਥੇ ਦੀਪ ਸਿੰਘ ਸਿੱਧੂ ਨੂੰ ਕੀਤਾ ਮੋਸੇ ਵਾਲ ਸਾਬ ਨੂੰ ਕੀਤਾ ਇਹ ਜਸਪਾਲ ਸਿੰਘ ਚੌੜ ਸਿਧਵਾ ਇਹ ਕਿੱਥੇ ਗਏ ਸਾਡੇ ਨੌਜਵਾਨ ਇਹ ਸਾਡੇ ਸਿੱਖ ਕੌਮ ਦੇ ਲੀਡਰ ਕਿੰਨੇ ਖਾਲੇ ਆ ਸੋ ਜਦੋਂ ਹਕੂਮਤ ਸਿੱਧੇ ਤੌਰ ਤੇ ਸਾਡਾ ਟੈਂਕ ਵੀ ਤੋਪਾਂ ਚੜਾ ਕੇ ਦਰਬਾਰ ਸਾਹਿਬ ਢਾਉਂਦੀ ਹੈ ਹਰਮੰਦਰ ਸਾਹਿਬ ਢਾਉਂਦੀ ਹੈ ਸਾਡਾ 20000 ਬੀਬੀ ਤੇ ਬੱਚੇ ਦੀ نسل ਕੁਛ ਹੀ ਕਰਦੀ ਹੈ ਦੋਸ਼ਾਖਾਨਾ ਲੁੱਟ ਲੈਂਦੀ ਆ ਲਾਇਬ੍ਰੇਰੀ ਲੁੱਟ ਲੈਂਦੀ ਆ ਤੁਸੀਂ ਮੈਨੂੰ ਦੱਸੋ ਬਾਬਾ ਖੜਕ ਸਿੰਘ ਜੀ ਝੂਠ ਬੋਲਦੇ ਸਨ ਜਦੋਂ ਇੱਥੋਂ ਦੇ ਹਕੂਮਤ ਨੇ ਆਣ ਕੇ ਕਿਹਾ ਕਿ ਬਾਬਾ ਜੀ ਤੁਸੀਂ ਇੱਕ ਬਿਆਨ ਦਿਓ ਕਿ ਤੁਹਾਡਾ ਦੋਸ਼ਾਖਾਨਾ ਠੀਕ ਹੈ ਤੁਹਾਡੀ ਸਿੱਖ ਲਾਇਬ੍ਰੇਰੀ ਜਿਹੜੀ ਲਾਇਬ੍ਰੇਰੀ ਆ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਹਕੂਮਤ ਨੇ ਤੇ ਬਾਬਾ ਜੀ ਨੇ ਆਪਣੀ ਕੁਰਤੀ ਦੇ ਬਟਨ ਖੋਲ ਕੇ ਕਿਹਾ ਗੋਲੀ ਮਾਰੋ ਤੁਸੀਂ ਤਾਂ ਸਾਡੇ ਪੱਲੇ ਪੰਜ ਕੱਖ ਨਹੀਂ ਛੱਡੇ ਇਹ ਜਮਹੂਰੀਅਤ ਹੈ ਸੋ ਇਹ ਫੇਕ ਐਡੀਆਂ ਬਣਾ ਕੇ ਲਿਖ ਦੇਣਾ ਵੀ ਉਥੇ ਕਹਿੰਦੇ ਜੀ ਇੱਥੇ ਬੜਾ ਕੁਝ ਠੀਕ ਹੈ ਉਥੋਂ ਐ ਇਹ ਬਿਲਕੁਲ ਪ੍ਰੋਪੋਗੈਂਡਾ ਇਹਨਾਂ ਐਡੀਆਂ ਤੇ ਫੇਕ ਐਡੀਆਂ ਤੇ ਕੋਈ ਇਤਬਾਰ ਨਾ ਕਰਿਓ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਵੀ ਗੁੰਮਰਾਹ ਕੀਤਾ ਹੈ ਇਹਨਾਂ ਨੇ ਹਮੇਸ਼ਾ ਇਹ ਦੱਸਿਆ ਹੈ ਕਿ ਤੁਹਾਡਾ ਲੀਡਰ ਜਿਹੜਾ ਵਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਹਕੂਮਤ ਜੈ ਰੁਗਲਦੀ ਹੈ ਤਾਂ ਹੀ ਅਸੀਂ ਕਿਸੇ ਮੰਦਲ ਵਾਲ ਨਹੀਂ ਵਗਦੇ ਸਾਡੇ ਨੌਜਵਾਨ ਸਾਡਾ ਇਕੱਠਾ ਨਹੀਂ ਹੋਣ ਦਿੰਦੇ ਇਸ ਕਰਕੇ ਇਹਨਾਂ ਫੇਕ ਐਡੀਆਂ ਤੇ ਕੋਈ ਵੀ ਕਿਸੇ ਨੂੰ ਇਤਬਾਰ ਨਹੀਂ ਕਰਨਾ ਚਾਹੀਦਾ ਜੀ ਮੰਚਾ ਜੀ ਲੱਗਦੀ ਪੋਸਟਾ ਪਾਉਣ ਵਾਲਿਆਂ ਦੀ ਮੰਨਛਾ ਇਹ ਹੈ ਕਿ ਇੱਕ ਵਾਰੀ ਡੇਢ ਸਾਲ ਦਾ ਸਮਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਿਲ ਗਿਆ ਉਹ ਪਾਰਲੀਮੈਂਟ ਚ ਗਏ ਉਹਨਾਂ ਨੇ ਜਾ ਕੇ ਉੱਥੇ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ ਉੱਥੇ ਜਾ ਕੇ ਜਿਹੜੇ ਸਾਡੇ ਸਾਡੇ ਨਾਲ ਨਸਲ ਕੁਚੀ ਕੀਤੀ ਗਈ ਉਹਦੀ ਗੱਲ ਕੀਤੀ ਹੈ ਤੇ ਡੇਢ ਸਾਲ ਦੇ ਵਿੱਚ 5 ਵਾਇਸ ਨੂੰ ਦੱਸ ਦਿੱਤਾ ਕਿ ਸਿੱਖ ਗੁਲਾਮ ਹੈ ਤੇ ਤੁਸੀਂ ਗੁਲਾਮ ਲੋਕਾਂ ਦੀ ਸਾਰ ਲਓ ਔਰ ਉਹਨਾਂ ਨੇ ਕੈਨੇਡਾ ਨੇ ਤੇ ਅਮਰੀਕਾ ਨੇ ਇੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਿਹਦੇ ਵਿੱਚ ਅਜੀਤ ਡੁਵਾਲ ਤੇ ਜਿਹੜੇ ਗੁਪਤੇ ਹੋਣੀ ਐ ਸਾਰੇ ਜਣੇ ਦੋਸ਼ੀ ਪਾਏ ਗਏ ਸੋ ਉਹਨਾਂ ਨੇ ਇਹ ਗੱਲ ਕਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿ ਤੁਸੀਂ ਸਾਨੂੰ ਤਾਂ ਮਾਰਦੇ ਹੋ ਅਸੀਂ ਤਾਂ ਗੁਲਾਮ ਐ ਅਸੀਂ ਤਾਂ ਪਾਕਿਸਤਾਨ ਚ ਉੱਥੇ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਇੱਥੇ ਹਿੰਦੂ ਦੇ ਗੁਲਾਮ ਹੋ ਗਏ ਪਰ ਜਿਹੜਾ ਸੋਵਰਨਟੀ ਤੁਹਾਡੀ ਨੂੰ ਚੈਲੰਜ ਕੀਤਾ ਇਹਨਾਂ ਨੇ ਤੁਹਾਡੀ ਪੱਗ ਨੂੰ ਹੱਥ ਪਾਇਆ ਯੂ ਐਸ ਏ ਨੂੰ ਕਿਹਾ ਸੋ ਉਹਨਾਂ ਨੇ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਦੋਸ਼ੀ ਠਹਿਰਾਤਾ ਤੇ ਜਦੋਂ ਦੋਸ਼ੀ ਠਹਿਰਾਤਾ ਤੇ ਇਹਨਾਂ ਨੂੰ ਇਹ ਕਿ ਦੂਜੀ ਵਾਰ ਇਹ ਬੰਦਾ ਪਾਰਲੀਮੈਂਟ ਚ ਨਹੀਂ ਜਾਣਾ ਚਾਹੀਦਾ ਉਹਨਾਂ ਨੇ ਗਿਣ ਮਿਥ ਕੇ ਪਾਲਿਸੀ ਤਹਿਤ ਇਹੋ ਜਿਹੇ ਕੈਂਡੀਡੇਟ ਲਿਆਂਦੇ ਜਿਨ੍ਹਾਂ ਨੂੰ ਉਥੇ ਖਿਲਾਰ ਕੇ ਕਿਹਾ ਕਿ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਨਹੀਂ ਚੜਨ ਦੇਣੀਆਂ ਜੇ 5 ਸਾਲ ਫੇਰ ਮੌਕਾ ਉਹਨਾਂ ਨੂੰ ਮਿਲ ਜਾਂਦਾ ਉਹ ਪੂਰੀ ਤਰ੍ਹਾਂ ਦੱਸ ਦਿੰਦੇ ਕਿ ਸਿੱਖ ਕੌਮ ਨਾਲ ਕੀ ਵਾਪਰਦੀ ਹੈ ਤੇ ਕਿੰਨਾ ਨੁਕਸਾਨ ਸਾਡਾ ਕਰਤਾ ਹੈ ਹਕੂਮਤ ਨੇ ਤੇ ਕਿੰਨਾ ਕਰਨਾ ਚਾਹੁੰਦੀ ਹੈ ਸੋ ਇਸ ਕਰਕੇ ਇਹ ਜਿਹੜੀਆਂ ਇਹ ਅੱਜ ਨਹੀਂ ਪਹਿਲਾਂ ਤੋਂ ਹੀ ਆਡੀਆਂ ਬਣਾ ਕੇ ਸਾਨੂੰ ਬਦਨਾਮ ਕਰਦੇ ਆ ਇਹਨਾਂ ਦੇ ਮੈਂ ਕਿਹਨਾ ਕੌਮ ਨੂੰ ਨੌਜਵਾਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰੂ ਗੁਰੂ ਨਾਨਕ ਦੇਵਾ ਸਿੱਖ ਨੂੰ ਕਦੀ ਵੀ ਫੇਕ ਗੱਡੀਆਂ ਤੇ ਤਬਾਰ ਨਹੀਂ ਕਰਨਾ ਚਾਹੀਦਾ 42 ਸਾਲ ਤੋਂ ਬੇਦਾਗ ਬੇਦਾਗ ਸੰਘਰਸ਼ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਚੱਲ ਰਿਹਾ ਤੇ ਹਮ ਖੈਲੀ ਜਥੇਬੰਦੀਆਂ ਦਾ ਚੱਲ ਰਿਹਾ ਹੈ ਆਉਣ ਵਾਲੇ ਸਮੇਂ 'ਚ ਵੀ ਆਸ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਇੱਕ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਚੱਲਾਂਗੇ ਗੁਰਧਾਮਾਂ ਦੀ ਸੇਵਾ ਵੀ ਆਪ ਕਰਾਂਗੇ ਪੰਥ ਤੇ ਪੰਜਾਬ ਦੀ ਸੇਵਾ ਵੀ ਆਪ ਕਰਾਂਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ